ਸਾਡੀ ਨਾ ਸਾਡੇ ਕੱਲ੍ਹ ਓਨਰ ਨਾਲ ਲੜਾਈ ਹੋ ਗਈ, ਜਿੱਥੇ ਅਸੀਂ ਬੇਸਮੈਂਟ 'ਚ ਰਹਿੰਦੇ ਹਾਂ, ਉਹਦਾ ਜਿਹੜਾ ਮਾਲਕ ਆ, ਉਹਦੇ ਨਾਲ ਲੜਾਈ ਹੋ ਗਈ। ਤੇ ਕੱਲ੍ਹ ਦੇ ਆਪਾਂ ਇੱਕੋ ਹੀ ਗਾਣਾ ਲਾ ਕੇ ਨੱਚੀ ਜਾ ਰਹੇ ਸੀ, ਦੋ ਬੈਗ ਨੇ ਫੱਕਰਾਂ ਦੇ, ਚੱਕ ਕੇ ਤੁਰਦੇ ਹੋ ਜਾਂਗੇ, ਕਿਉਂਕਿ ਜਦੋਂ ਇੰਡੀਆ ਤੋਂ ਆਏ ਸੀ ਦੋ ਦੋ ਬੈਗ ਲੈ ਕੇ ਆਏ ਸੀ। ਤੇ ਜਦੋਂ ਇੱਧਰ ਨੂੰ ਨਿਗਾਹ ਮਾਰੀ, ਆਹ ਦੇਖੋ ਜਰਾ। ਅਜੇ ਇੱਧਰ ਨੂੰ ਵਿੱਚ ਨੂੰ ਵਾੜਿਆ ਹੋਇਆ। ਤੇ ਜਦੋਂ ਇੱਧਰ ਨੂੰ ਹੁਣ ਨਿਗਾਹ ਵੱਜ ਰਹੀ ਆ ਸਮਾਨ ਵੱਲ ਨੂੰ ਦੇਖ ਕੇ, ਜਦੋਂ ਇਕੱਠਾ ਜਿਹਾ ਕਰਕੇ ਰੱਖਿਆ ਸਾਰਾ, ਹੁਣ ਸਮਝ ਨਹੀਂ ਆ ਰਹੀ ਵੀ ਇਹਨੂੰ ਤੁਰ ਕੇ ਲੈ ਕੇ ਕਿਵੇਂ ਜਾਣਾ। ਇਹ ਤਾਂ ਗੱਡੀ 'ਚ ਵੀ ਨਹੀਂ ਜਾਣਾ। ਅਜੇ ਦੋ ਟੇਬਲ ਬਾਹਰ ਪਏ ਨੇ। ਸੋ ਜੇ ਕੋਈ ਸਰੀ ਦੇ ਵਿੱਚ ਰਹਿੰਦਾ, ਸਾਡੀ ਕੋਈ ਹੈਲਪ ਕਰਾ ਦੇਵੇ ਇਹਨੂੰ ਮੂਵ ਕਰਾਉਣ ਦੇ ਵਿੱਚ, ਤਾਂ ਉਹਦਾ ਬਹੁਤ ਬਹੁਤ ਧੰਨਵਾਦ ਹੋਊ। ਕਰਿਓ ਕਮੈਂਟ ਤੇ ਦੱਸਿਓ, ਕੋਈ ਹੈਲਪ ਕਰ ਦੇਵੇ ਜੇ।